ਗਿਆ ਸਾਡਾ ਰਿਸ਼ਤੇਦਾਰ ਦਾਖਲ ਏ ਅਮਨ।
ਕੌਣ ਤੈਨੂੰ ਕਹਿੰਦਾ ਸੀ?
ਆਹੋ, ਅਮਨ ਹਸਪੀਟਲ।
ਅੱਛਾ, ਉਹ ਫਿਰ ਰਿਸ਼ਤੇਦਾਰ ਐਵੇਂ ਹੀ ਕਰਨਾ ਪੈਂਦਾ ਨਾ, ਤੈਨੂੰ ਪਤਾ ਤਾਂ ਅੱਜ ਕੱਲ੍ਹ ਟਾਈਮ ਹੈ ਹੋਰ ਤਾਂ ਨਹੀਂ। ਤੈਨੂੰ ਇਹ ਕਦੋਂ ਦਾ ਆਖਿਆ ਵੀ ਮੂੰਗੀ ਵੱਢ ਰਹੀ ਆ?
ਅੱਛਾ, ਬਾਰਾਂ ਵਜੇ।
ਨਹੀਂ, ਕਿੰਨੇ ਦਿਨ ਹੋ ਗਏ ਆਖੇ ਨੂੰ?
ਅੱਠ ਦਸ ਦਿਨ ਹੋ ਗਏ ਆ।
ਤੇ ਮੈਨੂੰ ਤਾਂ ਮਹੀਨਾ ਹੋ ਗਿਆ ਮੇਰਾ, ਉਹ ਤਾਂ ਬੀਜੀ ਨਹੀਂ ਉਦੋਂ ਆਖਿਆ ਨੇ।
ਉਹ ਉਦੋਂ ਉਦੋਂ ਫਲ ਨਹੀਂ ਲੱਗਾ ਤੈਨੂੰ ਤਾਂ ਆਖਿਆ ਵੀ ਹੁਣ ਫਲ ਲੱਗ ਗਿਆ।
ਆਹੋ, ਤਾਂ ਕਰਕੇ ਚੱਲ ਅਗਾ ਆਪਣਾ ਐਸਾ ਮੈਂ ਲਵਾ ਕੇ ਅੱਗੇ ਤੈਨੂੰ ਵਢਾ ਦੂ ਕਰੂੰਗਾ ਮੈਂ, ਐਡੀ ਗੱਲ ਟੈਨਸ਼ਨ ਨਾ ਲਿਆ ਕਰ।
ਨਾ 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 ਨਾ।
ਇਹਦੇ ਵਿੱਚ ਦੇਣ ਲੈਣ ਕੁਛ ਨਹੀਂ, ਇਕੱਲਾ ਤੇਲ ਹੀ ਬਹਿਣਾ ਵੱਧ ਤੋਂ ਵੱਧ।
ਨਹੀਂ ਨਹੀਂ, ਸੇਵਾ ਹੀ ਆ।
ਜੇ ਦਸ ਕਿੱਲੇ ਵੱਢੇ ਨਾ ਤਾਂ ਪੰਜ ਹਜ਼ਾਰ ਰੁਪਇਆ ਬਚੂਗਾ।
ਕਾਕੋ ਉਹਨੂੰ ਜਾਂਦਾ ਇੱਕ ਟਾਰ ਜੀ ਰੱਖ ਲਿਆ ਕਰਕੇ ਨਹੀਂ ਸੁਣਾਉਣਾ।
ਨਹੀਂ, ਲੀਚ ਨਹੀਂ ਸੂਤਰਾਂ ਫਿਰ ਇੱਕ ਪਾਸੇ ਉੱਚੀ ਹੋ ਜਾਣੀ ਫਿਰ ਰਵੇਗੀ ਇਹ ਆ।
ਹਾਂ, ਪਰ
ਯਾਰ ਮੇਰੀ ਗੱਲ ਸੁਣ, ਐ ਜਾਣ ਦੇਣਾ ਸਿੱਧੀ ਤੇ ਮਸ਼ੀਨ ਵਧੀਆ ਚੱਲ ਜਾਣਾ। ਇਹ ਹੈਗਾ ਮੈਂ ਕਰਨ ਵਾਲੇ ਤੇ ਜ਼ਿਆਦਾ ਤੇਲ ਵੀ ਬਲਦਾ ਫਿਰਦਾ ਤੇ ਇਹ ਕ- ਕੰਮ ਵੀ ਘੱਟ ਨਹੀਂ ਵੜਦਾ। ਇਹਨੇ ਗੇੜਾ ਲਾਇਆ ਤੇ ਵਧੀਆ ਸਾਰਾ ਵੱਢੀ ਜਾਣੀ ਸਾਰੀ ਮੂੰਗੀ।
ਤੇਰਾ ਆਉਂਦਾ ਨਹੀਂ ਤੇਰਾ ਵੀ।
ਆ ਛੱਡ ਦੇ ਨਾ ਨਾਲ ਦੋ ਗੇੜੇ ਉਧਰ ਉੱਪਰੋਂ ਲੈ ਆਵੇ ਇੱਕ ਵਾਰੀ।
ਪਾਣੀ ਚਾਰ ਸੌ ਬਿੱਟੂ ਬੜਾ।
ਉਹ ਯਾਰ ਪਾਣੀ ਵਿੱਚ ਤਾਂ ਚੱਲਣੀ ਹੈ ਕਾਕਾ, ਆਪਾਂ ਵੜਦੇ ਰਹੇ, ਝੋਨਾ ਨਹੀਂ ਵੜਦੇ ਪਾਣੀ 'ਚ, ਪਾਣੀ 'ਚ ਤੇ ਨਾ।
ਪਾਣੀ ਹੈ ਨਹੀਂ, ਚਿੱਕੜ ਹੀ ਹੈ ਨਾ, ਪਾਣੀ ਵੀ ਹੈ ਨਹੀਂ ਨਾ।
ਓਹੋ, ਆ ਹੁਣ ਬੈਗ ਲਿਆਉਂਦਾ ਕਿ ਨਹੀਂ? ਇੰਨੀ ਵੜ ਜਾ ਕੇ ਤੂੰ ਸਿੱਧੀ ਜਾਣ ਦੇਵੇ। ਇੱਕ ਗੇੜਾ ਲਵਾ ਦੇ ਕਹਿ ਕੇ, ਜੇ ਫਾਹਣ ਲੱਗੀ ਫਿਰ ਤੂੰ ਨਾ ਵੱਢੀ। ਇੱਕ ਗੇੜਾ ਲਵਾ ਦੇ ਸਿਰੇ ਤੱਕ,
ਇਹ ਇਹ ਕਿਹੜਾ ਬੰਦੇ ਨੂੰ ਜਾਣ ਆ? ਜਾ ਵੇਖ ਲਾ ਵੀ, ਆਹ ਖੜਾ ਮਗਰ ਤੇ
ਤੈਨੂੰ ਕਹਿ ਫਿਰ ਜਾ ਏ।
ਕੌਣ ਖੜਾ?
ਆ ਨਹੀਂ, ਉਹ ਖੜਾ।
ਉਹ ਵੇ ਡਰਾਈਵਰ ਫੋਰਮੈਨ ਖੜਾ।
ਤੂੰ ਜਾ ਵੀ ਡਰਾਈਵਰ ਸਾਹਿਬ, ਇਹ ਉਹਨਾਂ ਇੱਕ ਗੇੜਾ ਸਿਰੇ ਲਾ ਦੇ, ਜੇ ਫਸਣ ਲੱਗੀ ਨਾ ਉਦੋਂ ਬਾਅਦ ਨਾ ਵੱਢਿਆ ਜੇ, ਬਾਹਰ ਕੱਢ ਲਿਆ ਜੇ।
ਉਹ ਕਮਲਾ ਤਾਂ ਨਹੀਂਗਾ ਉਹ ਜਿਹੜਾ ਉੱਤੇ ਬੈਠਾ?
ਕੌਣ? ਉਹਨੂੰ ਡਰਾਈਵਰਾਂ ਨੂੰ ਨਾ ਪਤਾ ਹੁੰਦਾ।
ਓ ਉਹ ਗਿਆ ਨਾਲ ਲੈ।
ਹੁਣ ਦੱਸਦਾ ਵਾ ਜਦੋਂ ਮੂੰਗੀ ਵੱਢੀ ਗਈ ਹੈ।
ਉਹ ਫਿਰਦਾ ਫੋਰ, ਉਹ ਵੀ ਫੋਰਮੈਨ ਹੀ ਜਿਹੜਾ ਵਿੱਚ ਫਿਰਦਾ।
ਉਹ ਹੁਣ ਕੀ ਸਲਾਹ ਹੀ ਕਰਦੇ ਪਏ ਕਿ ਹੱਸਦੇ ਨੇ। ਹੈਂ?
YouTube ਤੇ ਲਾਈਵ।
ਉਹ ਵੱਢੀ ਜਾਏਗੀ ਆ, ਉਹਨੇ ਤਾਂ ਆਖਣਾ ਹੀ ਹੈ ਕਿ ਉਹਦੀ ਮੂੰਗੀ ਹੈ।
ਗੋਰਾ ਕੀ ਨਹੀਂ ਨਾ ਹੈਗੀ ਉਹਦੀ ਹੈ।
ਆਹ, ਇਹ ਤਾਂ ਹੈ। ਇਵੇਂ ਯਾਦ ਤੇਰੇ ਜਦੋਂ ਵੱਢਣ ਚਾਹੀਦਾ ਗਿੱਲਾ ਥਾਂ ਜਾਂ ਕਿਵੇਂ ਆ, ਜਾਲ ਚਾਹਣ ਦੇ ਯਾਰ ਦੋ ਗੇੜੇ ਆ।
ਨਹੀਂ, ਇਹ ਇਹ ਤਾਂ ਨਹੀਂ, ਉਹ ਜਿਹੜਾ ਉੱਤੇ ਖੜਾ ਹੋਣਾ ਹੁਣੇ ਆਓ।
ਇੱਧਰ ਦਾ ਲਾਉਣ ਦਾ ਕੋਈ ਫਾਇਦਾ ਨਹੀਂ, ਉਧਰ ਲੈ ਕੇ ਆਓ ਮ- ਪਹਿਲਾ ਗੇੜਾ। ਉਧਰ ਕਿਉਂ ਜਾਣ ਦਿੰਦਾ?
ਪਾਣੀ ਪਿਆ ਹੋਇਆ ਉਧਰ, ਪਾਣੀ ਪਿਆ ਹੋਇਆ।
ਪਤਾ ਨੀ ਉਹਨੂੰ ਪਤਾ।
ਇਹ ਇੱਧਰ ਦਾ ਕੋਈ ਪਾਣੀ ਹੈਗਾ ਤੇ
ਉਹ ਤਾਂ ਜ਼ਿਆਦਾ ਪਿਆ ਹੋਇਆ।
ਪਤਾ ਹੀ ਗੱਲ ਕੀ ਏ, ਪਾਣੀ ਵਿੱਚ ਵੱਢੀ ਜਾਣੀ ਹੈ, ਆ ਆ ਨਹੀਂ ਵੜੀਚਣੀ।
ਚੱਲ ਦਿਹਾੜੀ ਰੋਕ ਅੱਗੇ ਤੇ ਝੋਨਾ ਲਾਉਣਾ।
ਆਈ ਆਇਆ ਨਿਬੜੀ ਗਿਆ ਬੜਾ।
ਦਿਹਾੜੀ ਰੋਕ
ਅੱਛਾ, ਉਹ ਤੈਨੂੰ ਲੈ ਆਇਆ ਪਾਰ।
ਉਹ ਹੁਣ ਆਖਿਆ ਤਾਂ ਮੈਨੂੰ ਆਇਆ, ਕਾਕਾ ਤਾਂ ਮੈਨੂੰ ਆਖਿਆ ਸੀ।
ਨਹੀਂ,
ਤੇ ਤੂੰ ਫਿਰ ਕੱਲ ਗਿਆ ਤੇ ਇੱਥੇ ਰੋਕ ਦਿੰਦਾ ਮਸ਼ੀਨ, ਤੈਨੂੰ ਕੀ ਲੋੜ ਸੀ ਘਰੇ ਲਿਆਉਣ ਦੀ?
ਫਿਰ ਕੀ ਆ, ਤੂੰ ਵੀ ਆਪਦਾ, ਤੂੰ ਕਿਹੜਾ ਬਗਾਨਾ।
ਉਹ ਨਹੀਂ, ਉਹ ਤਾਂ ਫਿਰ ਐਂ ਕਹਿਣਾ, ਫਿਰ ਇਹਨਾਂ ਨੇ ਕਿਹਾ ਮੈਨੂੰ ਨੇ ਆਖਿਆ।
ਨਹੀਂ ਨਹੀਂ, ਮੈਂ ਵੀ ਸਵੇਰੇ ਮੈਨੂੰ ਆ ਬਾਰਾਂ ਵਜੇ ਆਪਾਂ ਵੱਢਣੀ ਅੱਜ।
ਤੇ ਉਹ ਤਾਂ ਕਹਿੰਦਾ ਮੇਰੇ ਰਿਸ਼ਤੇਦਾਰ ਦਾਖਲ ਉੱਧਰ, ਫਿਰ ਹੋਰ ਕਿਸੇ ਨੇ ਭੇਜਤਾ ਹੋਣਾ ਸੀ।
ਆ ਓ ਓ
ਉਹ ਬੈਲਟ ਆ ਇਕੱਤੀ ਪਝੱਤਰ ਦੀ ਟੁੱਟ ਗਈ ਆ ਓਏ।
ਬੈਲਟ ਕੱਤੀ ਵੀ ਅੰਦਰ ਬੈਲਟ ਆ ਗਈ ਓਏ।
ਏ
ਪਿਛਾਂਹ ਲਾ ਜਾਓ, ਪਿਛਾਂਹ ਲਾ ਜਾਓ, ਇਹਨਾਂ ਇੱਥੇ ਟੁੱਟ ਜੇ।
ਕੱਟੀ ਦੰਦੋ ਬੈਲਟ ਹੋਰ ਟੁੱਟੀ ਹੋਈ ਕੱਟੀ
ਹੂੰ,
ਨਹੀਂ, ਟੁੱਟੀ ਨਹੀਂ ਹਜੇ।
ਟੁੱਟ ਗਈ, ਟੁੱਟ ਜਾਣੀ, ਟੁੱਟ ਜਾਣੀ ਏ।
ਉਹ ਅਜੇ ਮੰਨ ਲਓ ਟੁੱਟ ਜਾਣੀ ਹੁਣ ਤਾਂ।
ਕੱਲ ਆਖੀ ਨਾ ਤਾਂ ਨਹੀਂ ਹੋਰ ਆਈ ਆ, ਉਹ ਦਾਣੇ ਵਾਲੀ ਬੈਲਟ ਆਈ ਵਿੱਚ ਹੋਵੇ।
ਆਹੋ, ਉਹਨੇ ਡੰਡ ਲਾਈ ਆਉਂਦੀ ਹੈ।
ਅੱਛਾ, ਉੱਤੋਂ ਵਿੱਚ ਆਈ ਜਾਂਦੇ। ਉਹ ਟਾਇਰ ਸਿੱਧੇ ਰੱਖ ਓਏ।
ਮਸ਼ੀਨ ਭਾਰੀ ਬਖਰੇ ਪੁਰਾਣੀ ਚੈਸੀ ਦੀ ਆ,
ਹੂੰ
ਇੰਜਨ ਮਾੜਾ ਹੈ।
ਨਹੀਂ, ਇੰਜਣ ਬਹੁਤ ਤਗੜਾ ਜੀ, ਇੰਜਣ ਵਧੀਆ ਯਾਰ, ਕਿਸੇ ਕੋਲ ਵੀ ਕਿੱਦਾਂ ਦੀ ਆ, ਬਹੁਤ ਵਧੀਆ।
ਨਹੀਂ ਉਵੇਂ ਨਹੀਂ ਤੂੰ ਸਮਝਦਾ,
ਹਾਂ ਨਹੀਂ
ਜਿਹੜੀ ਗੱਲ ਉਹ ਆ ਤੂੰ ਹੀ ਨਾ ਉਹ ਸਮਝੀ ਤੂੰ
ਤੂੰ ਨਹੀਂ ਨਾ ਸਮਝਦਾ।
ਹਾਂ ਕਿਵੇਂ ਕੀ ਆਂਦਾ,
ਇਹ ਲਾਈ ਖੜਾ ਇਹਨਾਂ ਦੀਆਂ ਗੱਲਾਂ, ਇਹ ਇਹਨਾਂ ਦੀਆਂ ਗੱਲਾਂ ਤੂੰ ਨਹੀਂ ਸਮਝਦਾ।
ਕਿਵੇਂ
ਬੈਲਟ ਬਦਲ ਲਓ, ਦੂਜਾ ਪਾ ਲਓ।
ਕਿਵੇਂ ਮੈਂ ਕਿ ਕਿਉਂ ਨਹੀਂ ਸਮਝਦਾ,
ਇਹ ਇਹ ਇਹਨਾਂ ਦੀ ਪੰਜਾਬੀ ਭਾਸ਼ਾ ਹੋਰ ਆ, ਤੇਰੀ ਹੋਰ ਆ, ਮੇਰੀ ਹੋਰ ਆ।
ਕਿਵੇਂ ਆ ਕਿਵੇਂ ਆ?
ਇਹਨਾਂ ਦੀ ਭਾਸ਼ਾ ਤੂੰ ਨਹੀਂ।
ਮੇਰੀ ਗੱਲ ਸੁਣ, ਟੈਨਸ਼ਨ ਫਰੀ ਹੋ ਕੇ ਸੁਣਨਾ ਹੈ ਨਾ ਹਨਾ, ਕੋਈ ਕਿਸ਼ਤ ਵਾਲੇ ਬੂਹੇ ਖੜਾ ਤੂੰ, ਉਹ ਗੱਲ ਚੰਗੀ ਨਹੀਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਜੀ ਪਿੰਡ ਮਿਸ਼ਰੀ ਵਾਲੇ। ਤੁਹਾਨੂੰ ਆਪਾਂ ਏਰੀਆ ਵੱਢਾਂਗੇ ਪਾਣੀ ਵਾਲਾ। ਇੱਧਰ ਪਾਰ ਆਪਣੀ ਕੰਬਾਈਨ ਉਹ ਖੜੀ ਆ, ਇੱਧਰ ਪਾਰ ਹੈਗਾ ਪੰਦਰਾਂ ਕਿੱਲੇ ਦਾ ਇੱਕ ਹੀ ਪਲਾਟ ਹੈ।
ਮਸ਼ੀਨ ਕੰਮ, ਮਸ਼ੀਨ ਦਾ ਉਸਰ ਹੋਣਾ ਹੀ ਆ।
ਤੇ ਆਪਾਂ ਜੀ ਆ ਪਾਣੀ ਏਰੀਆ ਵੱਢਾਂਗੇ, ਇਹ ਨਹੀਂ ਪਤਾ ਵੀ ਆਹ ਬਾਈ ਪਾਣੀ ਏਰੀਆ ਫਸ ਗਿਆ, ਆਪਾਂ ਸੁੱਕੇ ਚਲੇ ਗਏ।
ਚੱਲ ਠੰਡ ਵੜ ਕੇ ਜਾਣਾ।
ਇਹ ਜੀ ਨੰਬਰਦਾਰ ਸਾਹਿਬ ਨੇ ਤਕਰੀਬਨ ਦਸ ਪੰਦਰਾਂ ਹੋ ਗਿਆ ਕੰਬਾਈਨ ਚਲਾਉਂਦੇ ਨੇ ਉਹਨਾਂ ਨੂੰ ਮੂੰਗੀ ਦਾ। ਆਪਾਂ ਇਹਨਾਂ ਕੋਲ ਜਾਣ ਕਰ ਲੈਂਦੇ ਵੀ ਕੁਝ ਬਚਦਾ ਬੁਚਦਾ ਕਿ ਸੇਵਾ ਹੀ ਹੈ। ਇੱਧਰ ਕਰਾਏ ਮੂੰਹ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ। ਤੇ ਆਪਣਾ ਕਿਵੇਂ ਦਾ ਸੀਜ਼ਨ ਚੱਲ ਰਿਹਾ ਮੂੰਗੀ ਦਾ?
ਸੇਵਾ ਸੇਵਾ ਕਰੀ ਨਾ ਲੋਕਾਂ ਦੀ, ਫੁੱਲ ਬੜਾ ਫੁੱਲ।
ਅੱਛਾ
ਕਹਿੰਦਾ ਲੱਡੂ ਬਾਜਦੇ ਜਿਹੜੇ ਖਵਾਉਂਦੇ ਲੋਕੀ।
ਚਾਹ ਵੀ ਨਹੀਂ ਪਿਆਉਂਦੇਗੇ, ਚਾਹ ਵੀ ਘਰੋਂ ਪੀ ਆਈ ਦੀ ਆ।
ਅੱਛਾ, ਚਲੋ ਇੱਕ ਵਾਰ ਪੀਣਾ, ਸਵੇਰੇ ਦਾ ਪੀਣੇ, ਸਵੇਰੇ ਥੋੜਾ ਪਿਆਉਣ ਜਾਣਗੇ ਨੇ।
ਹਾਂ ਆ ਨਹੀਂ, ਹੁਣ ਇੱਧਰ ਆਏ ਆ, ਆਹ ਪਾਣੀ ਛੱਡੀ ਬੈਠੇ ਆ ਤੇ ਬੈ ਕਰਕੇ ਵਾੜਦੇ ਪਏ ਆ।
ਅੱਛਾ, ਤੇ ਫਿਰ ਪਾਣੀ ਚ ਤਾਂ ਤੁਸੀਂ ਵਾਰਦੇ ਨਹੀਂ ਜੇ,
ਸੇਵਾ ਸੇਵਾ ਲੁੱਟ, ਸੇਵਾ ਲੁੱਟ ਰਹੇ ਆ ਪੂਰੀ।
ਤੇ ਕੀ ਰੇਟ ਰੂਟ ਕੱਢਿਆ ਜੀ?
ਰੇਟ ਹੈਗੇ, ਸੇਵਾ ਲੁੱਟ ਰਹੇ, ਰੇਟ ਇਹ ਕਾਹਦਾ ਮਿਲਣਾ ਵਾ?
ਨਹੀਂ, ਸੇਵਾ ਦੇ ਰੇਟ ਤਾਂ ਕੋਈ ਹੋਣਾ ਚਾਹੀਦਾ ਕਿ ਕੱਲਾ ਤੇਲ ਤੇ ਹੀ
ਇਹ ਤਾਂ ਵੀਰੇ ਕਾਲੀ ਦਲ ਵਾਂਗੂ ਨਾ, ਰਾਜ ਨਹੀਂ ਸੇਵਾ, ਰਾਜ ਨਹੀਂ ਸੇਵਾ।
ਹੈ? ਅੱਛਾ, ਇਹਨਾਂ ਹੀ ਬੰਦਾ ਬਾਹਰ ਪਈ ਨਾ ਤਾਂ ਕਾਲੇ ਪਈ ਨੇ, ਜਲਦੀ ਤੇ ਮੂੰਗੀ ਵੱਢੀਏ ਵੱਢ ਕੇ। ਕਿਹੜਾ ਕਿਹਨੇ ਜਾਣਾ? ਤੂੰ ਜਾਣਾ ਗੋਰੇ ਬਾਹਰ?
ਨਹੀਂ ਨਹੀਂ, ਮੈਂ ਨਹੀਂ ਜਾਣਾ।
ਇੱਥੇ ਨਹੀਂ ਜਾਣਾ, ਐਸਾ ਗੋਰੇ ਨਹੀਂ ਜਾਣਾ।
ਅੱਛਾ, ਤੂੰ ਨਹੀਂ ਜਾਣਾ ਤੇ ਅੱਛਾ, ਆਹੋ ਆਹੋ, ਮੇਰੀ ਗੱਲ ਸੁਣ, ਤਾਂ ਠੰਡੇ ਤੇਰੇ ਪਿੱਛੇ ਲਈ ਫਿਰ ਤੂੰ ਸਾਡੇ ਚਾਹ ਵੀ ਨਹੀਂ ਪੁੱਛਦੇ।
ਆ ਉਹਨੂੰ ਭੇਜਣਾ ਹੈ, ਮੂੰਗੀ ਵੱਢ ਕੇ ਅਬੂ ਧਾਬੂ ਜਾਣਾ ਇਹਨੇ।
ਨਹੀਂ, ਉਹ ਪਾਣੀ ਸਾਡੀ ਮਸ਼ੀਨ ਤੋਂ ਲਾਇਆ ਇਹਨਾਂ ਨੇ ਵੀ, ਇਹ ਘਰੋਂ ਪਾਣੀ ਵੀ ਨਹੀਂ ਲਿਆਉਂਦੇ।
ਅੱਛਾ, ਤੇ ਹੁਣ ਅਗਾਂਹ ਦਾ ਕੀ ਕਰੇਗਾ? ਅਗਾਂਹ ਨਹੀਂ ਜਾਣਾ ਅਗਾਂਹ, ਬਸ ਇੰਨਾ ਹੀ,
ਹੈਂ, ਇਹਨਾਂ ਠੇਕਾ ਮਾਰਿਆ, ਇਹਨਾਂ ਵੱਢ ਕੇ ਜਾਣੀ ਭਲਾ ਦਾਤਰੀਆਂ ਨਾਲ ਵੱਢਣ।
ਇਵੇਂ ਗੱਲ ਹੈ।
ਐਵੇਂ ਗੱਲ ਹੈ।
ਇਹਨੂੰ ਆਖੀ ਇਹਨਾਂ ਫੁੱਲ ਬੜਾ ਫੁੱਲ ਠੇਕਾ ਇਹ ਤਾਂ ਤੂੰ ਆਏਗਾ, ਸਾਡੀ ਚੱਲਦੀ ਨਹੀਂ ਨਾ।
ਨਹੀਂ ਹੁਣ ਨਹੀਂ ਹੁਣ ਅੱਗੇ ਨੂੰ ਨਹੀਂ ਜਾਣਾ ਇੱਧਰ ਨੂੰ, ਨਹੀਂ ਚੱਲਦੀ ਨਹੀਂ ਇਹ। ਇੱਕ ਵਾਰ ਲਾ ਕੇ, ਪਰ ਜ਼ਿਆਦਾ ਪਾਣੀ ਹੋਵੇ, ਹਾਂ ਜ਼ਿਆਦਾ ਪਾਣੀ ਹੋਵੇ ਨਾ ਵਿੱਚ, ਫਿਰ ਤਾਂ ਕੰਮ ਚੱਲ ਜਾਂਦਾ।
ਵੇਲੇ ਜਿੱਧਰ ਸੂਤਰਾ ਉਧਰ ਤੋਂ ਵੱਢਣਗੇ।
ਇਹ ਹਲੂ ਸੁੱਕਾ ਵੀ ਨਹੀਂ ਚੱਲਦਾ।
ਇਹ ਨਾ ਅਸਲ ਵਿੱਚ ਇਹ ਜਿਹੜਾ ਆ ਇਹਨਾਂ ਆਹ ਇੱਥੋਂ ਸੇਮ ਇੱਥੇ ਚੱਲਦੀ ਸਾਡੇ ਆ, ਇੱਥੋਂ ਪਰੇ ਮੋੜ ਪੈਂਦਾ ਇਸ ਅੱਗੇ ਤਾਂ ਇੱਥੋਂ ਪਾਣੀ ਚੱਲ ਪੈਂਦਾ, ਹਰ ਕੀ ਚੱਲਿਆ ਨਹੀਂ ਅਜੇ।
ਅੱਛਾ, ਜੇਕਰ ਤੂੰ ਇਹ ਸਾਰੀ ਸਾਰੀ ਵੜਦਾ ਗੋਰਿਆ, ਕਿੰਨਾ ਥਾਂ ਇਹ?
ਪਾਣੀ ਅਜੇ ਪਤਾ ਕੀ ਕਿੱਲਾ ਇਹ ਸਵਾ ਕਿੱਲਾ।
ਜੇਕਰ ਸਾਰੀ ਵੜਦਾ ਨਾ ਤੇ ਪੰਜਾਹ ਚਾਲੀ ਹਜ਼ਾਰ ਦੀ ਮੂੰਗੀ ਇਹਨਾਂ ਨਿਕਲਦੀ ਆ, ਤੇ ਦੋ ਹਜ਼ਾਰ ਤੈਨੂੰ ਦਵਾ ਦਾਂਗਾ ਮੈਂ ਤੈਨੂੰ।
ਕਿਹਨੂੰ ਤੂੰ ਅੱਧੋ ਅੱਧ ਕਰ ਲਾ, ਠੀਕ ਹੈ,
ਹਾਂ
ਆ ਤੂੰ ਸਾਰਾ ਹੀ
ਤੂੰ ਆ ਜਾ, ਅੱਧੋ
ਨਹੀਂ, ਜੇ ਮੇਰੀ
ਲੈ
ਅੱਧ ਕਰ ਲਾ, ਅੱਧੋ ਅੱਧ ਕਰ ਲਾ।
ਗੱਲ ਜੇ ਪੰਜ ਕੁਇੰਟਲ ਨਿਕਲ ਜਾ, ਦੋ ਹਜ਼ਾਰ ਦੇਣ ਲੱਗਾ ਕੀ ਹੋ ਜਾਊਗਾ?
ਓਏ ਅੱਧੋ ਅੱਧ ਕਰ ਲਾ, ਅੱਧੋ ਅੱਧ ਠੀਕ ਹੈ, ਤੂੰ ਦੋ ਹਜ਼ਾਰ ਛੱਡ, ਅੱਧੋ ਅੱਧ ਕਰ ਲਾ।
ਚੱਲ ਅੱਧੋ ਅੱਧ, ਠੀਕ ਹੈ। ਅਤੇ ਮੇਰੀ ਗੱਲ ਸੁਣ, ਅੱਧੋ ਅੱਧ ਵੀਹ
ਨਹੀਂ ਨਹੀਂ
ਵੱਢਣੀ ਪੈਣੀ ਭਲਾ, ਇੱਕ ਗੱਲ ਹੋਰ, ਵੱਢਣੀ ਪੈਣੀ ਭਲਾ ਥਲਾ ਵੱਢਣੀ ਪਵੇ ਐ ਤਾਂ
ਹਜ਼ਾਰ ਦੀ ਮੂੰਗੀ ਨਿਕਲ ਜਾਣੀ। ਹਾਂ, ਜਿਵੇਂ ਮਰਜ਼ੀ ਵੱਡੇ।
ਉਹ ਵੀ ਦੂਜਾ ਅੱਗੇ ਗੋਰੇ ਦੀ ਵਾਢ ਕੇ ਗਏ, ਪੰਜ ਕੁਆਂਟਲ ਨਿਕਲ ਜਾਂਦੀ ਆ।
ਆਹੋ, ਪੰਜ ਵੀ ਨਹੀਂ ਮੰਨੇ, ਚੱਲ ਕੋ ਤੂੰ ਤਿੰਨ ਵੀ ਨਿਕਲ ਗਈ ਨਾ, ਤੇ ਤਿੰਨ ਵੀ ਇੱਕੀ ਬਾਈ ਹਜ਼ਾਰ ਦੀ ਏ, ਬਾਈ ਹਜ਼ਾਰ ਦੇ ਵਿੱਚ ਤੈਨੂੰ ਗਿਆਰਾਂ ਹਜ਼ਾਰ ਤਾਂ ਆਊਗਾ ਹੀ, ਥੋੜਾ ਜਿਹਾ ਔਖਾ ਹੋਣਾ ਪਊ ਹੈ।
ਤੇ ਦੂਜਾ ਨਹੀਂ ਨਹੀਂ ਆਪਾਂ ਆਪਾਂ ਨੂੰ ਹੱਥਾਂ 'ਚ ਬੜਾ, ਇਹਨਾਂ ਨੂੰ ਬੜਾ, ਇਹਨਾਂ ਲੈਣਾ ਕਾ ਫਸਣਾ
ਅੱਛਾ, ਇਹ ਤੂੰ ਵੇਰ ਜਾਣੇ ਬਾਅਦ ਚ ਗੋਰੇ।
ਨਹੀਂ ਵੇਰ ਦੇ ਭਲਾ ਥਾਣਾ ਵੱਢਣੀ ਪਵੇ, ਵੱਢਣੀ ਤਾਂ ਇਹਨੇ ਪਰੇਗਾ, ਪੁੱਛ ਲੈ ਇਹਨੂੰ।
ਅੱਛਾ
ਘਰ ਜਾਣਾ ਹੋਵੇ ਨਾ ਗੰਗਾ ਨਗਰ ਪਾਸੇ ਜਾ ਘਰ ਉਧਰ ਮਗਰ ਜਾ ਦੀ
ਬਾਹਰ ਬਾਹਰ ਤੂੰ ਤਾਂ ਆਪਾਂ ਨੂੰ ਕੋਈ ਡਰ ਨਹੀਂ, ਪਰ ਆਪਾਂ ਤਾਂ ਦੂਜਾ ਨਵੀਂ ਨੂੰ ਵਾਲੇ ਪਾਸੇ
ਹੈ ਗੋਰੇ, ਇਹ ਜਿਹੜੀ ਮੂੰਗੀ ਤੇਰੀ ਵੀ ਨਹੀਂ ਵੀ ਕਿ ਇਹ ਆ ਬਾਈ ਜਿਹੜੇ ਬਾਈ ਪਿੱਛੇ ਆ ਰਹੇ ਇਹਨਾਂ ਦੀ ਆ?
ਹੈ ਸਾਡੀ ਇਹ ਘਰ ਦੇ ਹੀ ਨੇ।
ਹੈ ਤੁਹਾਡੀ ਨਹੀਂ ਹੈਗੀ।
ਇਹਦਾ ਪਿਓ ਦੀ ਆ, ਇਹਦੀ ਨਹੀਂ, ਇਹਦਾ ਪਿਓ ਦੀ ਆ।
ਅੱਛਾ, ਕਿਵੇਂ?
ਆਈ ਖੜੀ ਆ ਪਾਰਲੇ ਪਾਸੇ ਬਿੱਟੂ ਦੀ ਮਸ਼ੀਨ ਆਈ ਖੜੀ ਪਾਰਲੇ ਪਾਸੇ, ਸ਼ਮਸ਼ੇਰ ਸਿੰਘ ਦੀ ਮੂੰਗੀ ਵੱਢਣ।
ਅੱਛਾ, ਹਾਂ ਹਾਂ ਹਾਂ।
ਠੀਕ ਆ ਜੀ।
ਤੇ
ਆ ਇੱਧਰ ਪੁੱਛ
ਆ
ਇਹ ਛੱਡਦੇ ਕਿਉਂ ਵਿੱਚ? ਅੱਧੀ ਵੱਢ ਕੇ ਅੱਧੀ ਛੱਡੀ ਜਾਂਦੇ ਕਿ ਥਾਂ ਸੁਕਾਉਣਾ ਚਾਹੁੰਦੇ?
ਉਹ ਥਾਂ ਗਿੱਲਾ ਹੈ, ਆਵਾਜ਼ ਲਵਾਉਣੇ ਨਾ, ਆਵਾਜ਼ ਲਵਾਉਣੇ ਤੇ ਵੱਢੀ ਜਾਣੀ ਸਾਰੀ, ਘੁੰਮ ਜਾਣੀ ਇੱਕ ਵਾਰੀ।
ਉਹ ਨਹੀਂ ਵੱਢਣੀ ਫਿਰ ਸਾਰੇ। ਹਾਂ, ਇਹ ਤਾਂ ਇੱਥੇ ਕੀ ਇੰਨਾ ਕੋ ਪਾਣੀ ਹੋਵੇ।
ਨਹੀਂ ਨਹੀਂ, ਇੱਥੇ ਨਾ ਇਹ ਪਾਣੀ ਪੈ ਗਿਆ ਸੀ ਨਾ।
ਅਸੀਂ ਇੱਕ ਸਲਾਹ ਕੀਤੀ ਆ ਕਿ ਅੱਧੋ ਅੱਧ ਇੱਕ ਮੈਨੂੰ ਕਹੇ ਵੱਢ ਲੈ। ਪਹਿਲੇ ਤਾਂ ਕਿਹਾ ਦੋ ਹਜ਼ਾਰ ਰੁਪਇਆ ਤੈਨੂੰ ਦਵਾ ਦੇਣਾ, ਆਂਦਾ ਨਹੀਂ ਦੋ ਹਜ਼ਾਰ ਗੋਰਾਂ ਦਾ ਅੱਧੋ ਅੱਧੀ ਕਰ ਲੈ ਫਿਰ।
ਮਾਂ ਭਲਾ ਥਾਣਾ ਵੱਢਣੀ ਪਵੇ, ਵੱਢ ਦੋ।
ਤੇ ਫਿਰ ਮੈਂ ਅੱਧਾ ਨਹੀਂ ਠੀਕ ਹੈਗਾ, ਜੇ ਚਾਰ ਕੁਆਂਟਲ ਨਿਕਲੇ ਤਾਂ ਅੱਧੋ ਅੱਧ ਠੀਕ ਹੈ।
ਠੀਕ ਹੈ, ਠੀਕ ਹੈ, ਦੋ ਦੀ ਆਦਾ ਨੂੰ ਤੇ
ਮੈਂ ਗੋਰੇ ਨੂੰ ਪੁੱਛਦਾ ਵੀ ਮੂੰਗੀ ਤੇਰੀ ਕਿ ਉਹ ਵੀ, ਮੈਂ ਕਿਹਾ ਗੋਰੇ ਗੋਰੇ ਦੇ ਪਿਓ ਦੀ ਆ।
ਹੋਰ ਐਸਐਮਐਸ ਨਹੀਂ ਲਾਇਆ ਪਿੱਛੇ?
ਨਹੀਂ ਜੀ,
ਕੀ ਕੀ ਚੱਕਰ ਹੈ, ਕਿਉਂ ਨਹੀਂ ਲਾਇਆ?
ਖਰਚਾ ਬੜਾ ਪੈਂਦਾ ਭਰਾ, ਅਗਲੇ ਦੀ ਕੋਈ
ਲੋਕ ਐਸਐਮਐਸ ਨੂੰ ਮੰਨਦੇ ਆ ਕਿਉਂਕਿ ਐਸਐਮਐਸ ਨਾਲ ਪਿੱਛੇ ਜਿੱਦਾਂ ਆਪਾਂ ਹੁਣ ਇਹਦੀ ਖੇਤ ਵਾਹੁਣੇ ਆ ਨਾ, ਪਿੱਛੇ ਇਹ ਨਹੀਂਗਾ ਕਿ ਢੇਰੀ ਬਣੂਗੀ।
ਆ ਮੈਂ ਮਗਰ ਭੈਣ ਪੱਤਾ ਲਾਉਂਦਾ ਕੋਈ ਨਹੀਂ, ਮੈਂ ਮੈਂ ਕਿਰਾਇਆ ਕੀ ਕਰਨਾ।
ਕਿਵੇਂ ਪੈਸੇ ਨਹੀਂ ਦੇ ਦੇ?
ਉਹ ਮਸ਼ੀਨਾਂ ਨਾਲੇ ਭਾਰੀ ਹੈ ਤੇ ਇੰਜਨ ਛੋਟਾ ਹੈ।
ਨਹੀਂ, ਉਦਾਂ ਨਾ ਵੈਸੇ ਆਪਾਂ ਨੂੰ ਐਸਐਮਐਸ ਤੇ ਪੈਸੇ ਮਿਲਦੇ ਵੀ ਨਹੀਂ। ਇੱਥੇ ਸੇਵਾ ਹੈਗੀ ਵੀ ਮਸ਼ੀਨ ਆਪਾਂ ਤੋੜ ਤੋੜ ਕੇ ਤੇ ਮੈਲੀ ਮੂਲੀ ਕਰਕੇ ਦੁਬਾਰਾ ਧੋਵਾਂਗੇ ਇੱਕ ਵਾਰੀ ਹੋਰ, ਬਚਣਾ ਕੁਝ ਵੀ ਨਹੀਂ। ਐਵੇਂ ਗੱਲ ਹੈ ਨਾ?
ਐਵੇਂ ਐਵੇਂ ਪੱਕੀ ਗੱਲ ਆ।
ਤੇ ਹੁਣ ਪੈਸੇ ਕਿਸੇ ਨੇ ਦੇਣੇ ਤਾਂ ਹੈ ਨਹੀਂ ਉਹਨੇ। ਇਹ ਤਾਂ ਵੈਸੇ ਮੇਰੀ ਗੱਲ ਸੁਣ, ਇਹਨਾਂ ਤੋਂ ਤੇਲ ਹੀ ਲੈ ਲਾ ਤੂੰ,
ਪੈਸੇ ਨਾ ਅੱਗੇ ਪੱਲੋਂ ਮੰਗਦੇ ਪਏ ਆ, ਕੀ ਕਰੀਏ? ਨਹੀਂ, ਮੈਂ ਤੇਲ ਦੇ ਤਾਂ ਹੀ ਬੜੀ ਗੱਲ ਆ।
ਤੇਲ ਹੀ ਲੈ ਲਈ ਤੂੰ, ਵਢਾਈ ਵਢੀ ਰਹਿ ਲਈ, ਛੱਡੀ ਨਾ ਗਈ। ਉਹ ਕਿਵੇਂ ਆ?
ਉਹਨਾਂ ਦੀ ਲਿਆਉਣਾ ਨਹੀਂ ਝੋਨੇ ਦਾ ਯਾਰ। ਆ ਫੋਨ ਤੇ ਮੀਂਹ ਪੈਣ ਲੱਗ ਪੈਣਾ, ਆ ਫੋਨ ਤੇ ਮੀਂਹ ਪੈਣ ਲੱਗ ਪਿਆ, ਟਾਇਰਿੰਗ ਦੀ ਪਾਣੀ ਅੰਦਰ ਚੱਲ ਪੈਣਾ, ਚੱਲ ਪੈਣਾ ਮੀਂਹ ਪੈ
ਐ ਤਾਂ ਤੁਰੀ ਜਾਂਦੇ ਤਾਂ ਫਿਰ ਤਾਂ ਤੁਰੀ ਜਾਏਗੀ ਮਸ਼ੀਨ। ਇਹਨੂੰ ਬੈਕ ਕਰਦਾ ਉਦੋਂ ਹੁਣ ਆਗਾ ਜਾਣ ਦੇ ਤਾਂ ਵਧੀਆ ਚੱਲੀ ਜਾਣੀ ਆ। ਆਵੇ ਟਾਇਰ ਜਿੰਨਾ ਉਹਨਾਂ ਚਿਰ ਰੋਕੇ ਨਾ ਜਿੰਨਾ ਚਿਰ ਮਿੱਟੀ ਨਹੀਂ ਲੱਗਦੀ ਟਾਇਰਾਂ ਨੂੰ। ਜੇ ਤੁਰੀ ਜਾਵੇ ਮਸ਼ੀਨ। ਹਾਂ ਨਾ ਨਾ ਯਾਰ, ਅੱਗੋਂ ਮੁੜ ਜਾਣੀ ਮਸ਼ੀਨ ਕਾਕੇ। ਇਹਨੂੰ ਗੇੜਾ ਲਿਆ ਇਹਨੂੰ, ਆਹ ਫਸਦੀ ਨਹੀਂ ਮਸ਼ੀਨ ਇਹ, ਆਪਾਂ ਆਪਣੀ ਗਰੰਟੀ ਹੈ ਫਸਲ ਫਸਲ ਵਾਲੀ ਦਾ। ਫਸ ਗਈ ਤਾਂ ਭਾਈ ਦੋ ਟਰੈਕਟਰ ਖੜੇ ਕਰਿਆ ਆਪਾਂ ਲੈ ਆਵਾਂਗੇ। ਪਹਿਲੀ ਗੱਲ ਤਾਂ ਫਸਣ ਦਿੰਦੇ ਨਹੀਂ ਇਹ।
ਮੈਂ ਤੇ।
ਕਿੰਨੇ ਬਿੱਟੂ ਓਏ?
ਹਾਂ, ਬਥੇਰੀ ਨਿਕਲ ਜਾਣੀ, ਦਿਲ ਕੋ ਛੱਡ ਦੇ ਜੇ। ਚਾਰ ਹਜ਼ਾਰ ਦੀ ਤਾਂ ਨਿਕਲੂਗੀ। ਹੈਂ, ਜੇ ਕੁਆਂਟਲ ਵੀ ਨਿਕਲ ਵੀ ਤਾਂ ਸੱਤ ਹਜ਼ਾਰ ਦੀ, ਅੱਠ ਹਜ਼ਾਰ ਦੀ।
ਪੜਾਈ ਤਾਂ ਮੁੜੇਗੀ ਤੂੰ ਕਹਿ।
ਇਹਨੂੰ ਬਾਈ ਕੱਟ, ਇਹਨੂੰ ਲਾ ਲਿਆ ਜੇ ਜਾ ਕੇ, ਇਕੱਠੀ ਨਾ ਰਹਿਣ ਦਿਆ ਜੀ। ਆਵੇ ਐਸਰ ਤੁਰੀ ਜਾਣਾ ਮਸ਼ੀਨ ਤੇ, ਮਸ਼ੀਨ ਨੇ ਸਾਰਾ ਵੱਢ ਦੇਣਾ ਏਰੀਆ। ਇਹ ਹੁਣ ਬੈਕ ਕਰੇ ਜਿੰਨੇ ਬੈਕ ਉਦੋਂ ਸਿਰੇ ਲੱਗ ਜਾਣੀ ਹੈ। ਹਾਂ ਹਾਂ, ਇਹ ਇਹਨੇ ਇਵੇਂ ਹੀ ਫਸਾ ਲੈਣੀ ਮੈਨੂੰ ਤਾਂ ਲੱਗਦਾ, ਅਗਾ ਪਿੱਛੇ ਕਰ ਕਰਕੇ।
ਉਹਨੇ ਫਿਰ ਬੈਕ ਕਰ ਲੈਂਦਾ। ਉਹਦੇ ਫੋਰਮਨ ਵੀ ਲੈ ਚੱਲੇ ਮਸ਼ੀਨ।
ਹੈ ਵੀ
ਲੰਘ ਜੂਗੀ ਤਾਰਾਂ ਤੋਂ ਬਿੱਟੂ, ਨਹੀਂ ਲੱਗਦੀ ਮਸ਼ੀਨ ਉਧਰ ਹੈ।
ਲੱਗਦੀ ਹੁੰਦੀ ਏ, ਲੱਗਦੀ ਹੁੰਦੀ ਏ।
ਨਹੀਂ ਲੱਗਦੀ।
ਨਹੀਂ ਅੱਗੇ ਸੁੱਚ ਕੱਟੀ ਦਾ ਆਪਾਂ।
ਨਹੀਂ ਕਟਰ ਰੇੜਾ ਕਾਹਤੋਂ ਪਾ ਕੇ ਲਿਆ?
ਤੇਰਾ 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 ਕੀ ਕਹਿਣਾ ਹੈ, ਜੇਕਰ ਇਹ ਮਸ਼ੀਨ ਗਾਂਹ ਤੁਰੀ ਜਾਣ ਦੇਵੇ ਤੇ ਵੱਢ ਜਾਏਗੀ ਕਿ ਨਹੀਂ?
ਹਾਂ, ਵੱਢ ਦੇਗੀ।
ਤੇ ਫਿਰ ਬੈਕ ਕਰਦਾ।
ਕੀ ਪਤਾ, ਇਹਨਾਂ ਦੀ ਮਸ਼ੀਨ ਥੋੜੀ ਭਾਰੀ ਆ ਨਾ।
ਨਹੀਂ ਭਾਰੀ ਨਹੀਂ, ਜੇ ਉਹ ਇੱਕ ਉਹਨਾਂ ਲੀਹਾਂ ਦੇ ਵਿੱਚ ਬੈਕ ਕਰੇਗਾ ਮਸ਼ੀਨ ਫਸੇਗੀ। ਜੇਕਰ ਨਵੀਂ ਲੀਹ 'ਚ ਜਾਊਗੀ ਮਸ਼ੀਨ ਨੂੰ ਕੁਝ ਨਹੀਂ ਹੁੰਦਾ। ਸਹੀ ਗੱਲ ਹੈ ਨਾ?
ਐਵੇਂ ਆ।
ਤੇ ਨਾਲ ਕੋਲ ਐਡਾ ਦਰਿਆ ਚਲਾਇਆ ਜੇ, ਪਾਣੀ ਤਾਂ ਹੋਣਾ ਹੀ ਹੋਣਾ ਹੈ। ਸੇ ਦਰਿਆ ਦੇ ਮੁੱਢ 'ਚ ਤਾਂ ਬੈਠੇ ਤੁਸੀਂ। ਹੈਂ,
ਨਾ ਪਿਆ ਹੀ ਪਾਣੀ ਝਾੜੀ ਪੈਂਦਾ
ਲੈ ਲੰਘ ਓਏ, ਤੂੰ ਨਾ ਤਾਰਾਂ ਲੰਘਦੀ ਨਹੀਂ।
ਅੱਗੇ ਕੱਟੀਆਂ ਸੀ ਇਹ ਤਾਰਾਂ ਜਿਹੀਆਂ ਪਿਛਲੇ ਸਾਲ।
ਨਹੀਂ ਨਹੀਂ, ਕਿਹੜੀਆਂ ਤਾਰਾਂ? ਆਹ ਤਾਰਾਂ ਗੱਲ ਕਰਦਾ ਓਏ, ਉਹ ਖੰਭਾ ਲਾਤਾ ਨਵਾਂ ਉਹਨਾਂ ਨੇ ਉੱਚੀਆਂ ਲਾ।
ਆਹੋ, ਉੱਚੀਆਂ ਕਰਾ ਤੀਆਂ ਸੀ ਤਾਂ ਇਹ ਲੰਘਦੀ ਆ।
ਉਹ ਵੇਖੋ ਮੁੰਡਾ ਜਾ ਵਾਟ ਟੁੱਟ ਗਈ ਤੁਹਾਡੀ ਜਾਂ ਖੁੱਡ ਖੜ ਪੈਂਦੀ।
ਇਹ ਨੰਬਰਦਾਰ ਸਾਹਿਬ, ਆਪਾਂ ਇਹ ਸਾਰੀ ਵੱਢਣੀ ਕਿ ਓਨੀ ਕੁ ਵੱਢਣੀ ਜਿੰਨੀ ਵੱਢੀ ਗਈ?
ਜਿੰਨੀ ਆ ਖਾਣ ਜੋਗੀ ਵੱਢ ਗਿਆ ਉਹ ਲੈ ਜਾਂਦੇ ਆਪੇ ਮੁੜ ਕੇ ਜਾਊਗਾ।
ਲਿਜਾਣੀ ਵੀ ਤੂੰ ਹੈ?
ਹੋਰ ਹੋਰ
ਅੱਛਾ, ਲਿਜਾਣੀ ਵੀ ਇਹਨੇ। ਤੇ ਫਿਰ ਇਹਨਾਂ ਨਾਲ ਤੁਸੀਂ ਏਸੀ ਸੌਂ ਜਾ ਕੇ ਤੁਸੀਂ ਇੱਥੇ ਹੀ ਕਰਦੇ ਜੇ।
ਇਹ ਨਹੀਂ, ਇਹਦਾ ਵੇਖ ਮਸ਼ੀਨਾਂ ਕਿਵੇਂ ਚੱਲਦੀਆਂ।
ਇਹ ਇਹ ਤਾਂ ਵੇਖਣਾ, ਇਹ ਨਾ ਕਿਤੇ ਆਖੇ ਵੀ ਜਿੰਨੀ ਸੁੱਕੀ ਵਢੀਂਦੀ ਵੱਢ ਕੇ ਲੈ ਜਾਏਗਾ, ਇਹ ਨਾ ਕਿਤੇ ਸਾਰੀ ਵੱਢ ਕੇ ਲੈ ਜਾਏ। ਇਹ ਤਾਂ ਕਰਕੇ ਖੜੇ ਆ ਵੀ ਕਿਤੇ ਗਿੱਲੇ 'ਚ ਨਾ ਵੱਢ ਲਵੇ ਕਿਤੇ। ਉਹ ਕਿੱਧਰ ਜਾ ਰਿਹਾ ਬੰਦਾ? ਉਹ ਭੱਜ ਕੇ
ਉਹ ਉਹ ਭੱਜ ਗਿਆ, ਉਹ ਪਾਣੀ ਟੁੱਟ ਗਿਆ, ਉਹ ਚੱਲਿਆ ਕੋ ਬੰਨਣ ਆਲਾ ਪਾਣੀ ਛੱਡਣਾ ਹੁਣ ਫੇਰ।
ਹੋਰ ਪਾਣੀ ਛੱਡਣਾ ਸੀ।
ਆਓ ਵੀ ਭੇਜ ਦੇ, ਰਹਿ ਗਿਆ ਵੀ ਆ ਜਾਓ।
ਤੇ ਐਤਕੀ ਜਾਣਾ ਬਾਹਰ ਕਮੈਨ ਲੈ ਕੇ?
ਜ਼ਰੂਰ।
ਪੱਕਾ?
ਪੱਕਾ।
ਕਿਹੜੇ ਏਰੀਏ ਜਾਣਾ?
ਜਿੱਥੇ ਲੈ ਚੱਲਾਂਗੇ ਉੱਥੇ ਤੱਕ ਤੈਨੂੰ ਚੁੱਕ ਜਾਣਾ।
ਕਿਵੇਂ?
ਅੱਧੇ ਪੈਸੇ ਤੈਨੂੰ ਦੇਣੇ ਪੈਣੇ ਹੀ।
ਮੈਨੂੰ ਉਹ ਪੈਸੇ ਦਾ ਦੇ ਦਾਂਗਾ, ਪੈਸੇ ਦੀ ਗੱਲ ਨਹੀਂ ਗਈ।
ਹਾਂ,
ਪੈਸੇ ਆਪਾਂ ਪਾਰਟੀ ਕਰ ਲਾਂਗੇ ਜਿੱਦਣ ਆ ਗਿਆ। ਸ਼ੇਰੇ ਜਗ੍ਹਾ ਵੇਖੀ ਕਿਵੇਂ ਸੁੱਕੀ ਜਦੋਂ ਆਪਣੀ ਕੰਬਾਈਨ ਗਈ ਆ।
ਬਿਲਕੁਲ ਸੁੱਕੀ।
ਤੈਨੂੰ ਕਿਵੇਂ ਪਤਾ?
ਮੈਂ ਕੱਲ ਵੇਖ ਕੇ ਗਿਆ।
ਵੇਖੀ ਆ ਤੂੰ?
ਹੋਰ
ਕਾਹਦੇ ਵਾਸਤੇ ਵੇਂਦਾ ਫਿਰ ਖੇਤ ਉਹਦਾ?
ਮੈਂ ਵੜਨੀ ਸੀ ਕੱਲ, ਮੈਨੂੰ ਆ ਸੁਆ ਆ ਕੇ ਹੁਣ ਤੈਨੂੰ ਲੈ ਆਇਆ ਗਾਹਕ ਦਾ ਕੋਈ ਪਤਾ।
ਮੈਨੂੰ ਤਾਂ ਮਹੀਨੇ ਦਾ ਆਖਿਆ।
ਮੈਨੂੰ ਬਾਰਾਂ ਵਜੇ ਵਾਲਾ ਲਾ- ਲਾਉਣੇ ਮੈਂ ਫਿਰੋਜ਼ਪੁਰ।
ਉਹ ਪੈ ਗਈ ਬੈਲਟ ਕੋ ਨਹੀਂ? ਕਿੰਨਾ ਟਾਈਮ ਲੱਗੂਗਾ? ਤੇ ਟੁੱਟੀ ਕਿਵੇਂ ਆ? ਹੈਂ? ਵਿਹਲੇ ਵਿਹਲੇ ਹੋ ਲੈਣ ਦਿਓ। ਇੱਕ ਨਿੱਕੀ ਬੈਲਟ ਦੀ ਪਾਈ ਹੋਈ ਟੈਂਕੀ ਉਹਦੇ ਕਾਰਨ ਟੁੱਟੀ ਲੱਗਦਾ ਮੈਨੂੰ।
ਉਹ ਤੈਂ ਕੀ ਤਾਂ ਲੈ ਕੇ ਵਿੱਚ ਗੱਲ ਹੋ ਗਈ ਓਏ।
ਇਹ ਗੱਲ ਹੋ ਗਈ ਛੇ ਹਜ਼ਾਰ ਦੇ ਹਿਸਾਬ ਨਾਲ, ਮੈਂ ਆਖਿਆ ਲੈ ਲੈ ਪੈਸੇ ਕੁਆਂਟਲ ਦੇ ਹਿਸਾਬ ਨਾਲ, ਠੀਕ ਹੈ? ਤੈਨੂੰ ਖੇਚਲ ਬਾਜ ਨੇ ਪੱਖੇ ਪੁੱਖੇ ਆਪੇ ਲਵਾ ਲਾਂਗਾ।
ਤੂੰ ਭੱਜ ਜਾਣਾ ਈ।
ਬਸ ਹੋ ਗਈ ਗੱਲ, ਐਵੇਂ ਹੋ ਗਈ ਗੱਲ।
ਇਵੇਂ ਇਵੇਂ
ਬਾ ਨਿਬੜੀ। ਬਿੱਟੂ ਦਾ ਉਹਦੇ ਗੱਟੇ ਗੁੱਟੇ ਲੈ ਕੇ ਆ ਜਾ ਦੀ ਸੈਨਾ ਪਾਰਟੀ ਲੈ ਕੇ ਹੈ, ਗੱਟੇ ਵੀ ਦੇ ਦਾਂਗੇ।
ਪੰਜ ਕੁਆਂਟਲ ਦੇ ਪੰਜ ਕੁਆਂਟਲ ਦੇ ਪੰਜ ਹਜ਼ਾਰ ਆਪਾਂ ਨੂੰ ਬਚ ਜਾਣਾ, ਆਪਾਂ ਨੂੰ ਹੋਰ ਕੀ ਚਾਹੀਦਾ?
ਯਾਰ ਤੇਰੀ ਮਿਹਨਤ ਤੇ ਤੂੰ ਜਾ ਕੇ ਅੱਠ ਹਜ਼ਾਰ ਨੂੰ ਵੇਚ ਲੈ, ਸਾਨੂੰ ਕੀ ਏ?
ਨਹੀਂ ਅੱਠ ਤਾਂ ਨਹੀਂ, ਇਹਨੇ ਪਝੱਤਰ ਹੋ ਤਾਂ ਪੱਕਾ ਹੀ ਲਵਾਉਂਗਾ ਰੇਟ। ਉਹਦੇ ਨਾਲੇ ਚਲੀ ਜਾਣੀ ਹੈ, ਮੈਂ ਜਾਣੀ, ਮੈਂ ਆਪ ਜਗਰਾਵਾਂ।
ਅੱਜ ਜਦੋਂ ਪਿਛਲੀ ਵਾਰੀ ਪੈਸੇ ਫੜ ਕੇ ਲੈਂਦੇ ਸੀ ਆਪਾਂ।
ਆਹ, ਤੂੰ ਗਿਆ ਸੀ ਨਾਲ ਮੇਰੇ?
ਪੈ ਨਹੀਂ ਗਈਆਂ ਬੈਲਟਾਂ ਜੀਆਂ, ਪੈ ਨਹੀਂ ਗਈਆਂ।
ਸਾਈ ਫ- ਬਿੱਟੂ ਸਾਈ ਫੜਾ।
ਉਹਨੂੰ ਪੁੱਛ ਤਾਂ ਲਾ ਦੇ ਬੁੱਢੇ ਨੂੰ, ਐਵੇਂ ਨਾ ਮੈਂ ਕਿਤੇ।
ਪੁੱਛ ਲੈ।
ਸਾਈ ਮੈਂ ਦੇ ਦਾਂਗਾ, ਪੱਕੀ ਗੱਲ ਹੈ। ਹੁਣ ਐਡੀ ਇਹਦੇ ਨਾਲ ਵਾਟ ਤਾਂ ਲਈ ਇੱਕ ਵਾਰੀ।
ਨਹੀਂ, ਤੂੰ ਗੂਗਲ ਪੇ ਕਰ।
ਤੂੰ ਸਾਈ ਦੇ ਦੇ ਸਾਨੂੰ ਪੈਸੇ ਬਾਅਦ।
ਸੌ ਰੁਪਏ ਦੇ ਦਾਂ ਇੱਕ ਵਾਰੀ, ਸਾਈ ਦੇ ਦਾਂ ਸੌ।
ਪੈਸੇ ਪਾ ਜਿਹੜੇ ਪਾਉਣਾ।
ਤੂੰ ਸੌ ਦਾ ਲੈ, ਠੰਡਾ ਰੁਪਈਏ ਜਾ ਕੇ ਪਹਿਲਾਂ
ਹਾਂ,
ਸੌ ਦੇ।
ਤੂੰ ਸੌ ਫੜਾ ਪਹਿਲਾਂ।
ਇਵੇਂ ਨਹੀਂ ਮੈਂ ਦੇਣੇ ਤੇ ਮੈਂ ਫੇਰ ਜਦ ਫਿਰ ਬੈਕ ਕਰੂਗਾ ਵੀ।
ਨਹੀਂ, ਸੌ ਦਾ ਨਹੀਂ, ਦੋ ਸੌ ਵੀ ਨਹੀਂ ਮੋੜਦੇ, ਤੈਨੂੰ ਮੂੰਗੀ ਦਿਆਂਗੇ। ਤੇ ਤੂੰ ਵੀ
ਅੱਛਾ,
ਜਾਂ ਤੇਰੇ ਨਾਲ ਪੰਜ
ਸੌ ਦਾ ਦੋ ਸੌ ਨਾ ਸੌ ਨਾ ਛੱਡੀ।
ਛੇ ਹਜ਼ਾਰ ਦੇ ਹਿਸਾਬ ਨਾਲ
ਛੇ ਹਜ਼ਾਰ ਸਾਨਾ ਮੂੰਗੀ ਦਾ ਰੇਟ ਡਨ। ਬਸ ਠੀਕ, ਛੇ ਹਜ਼ਾਰ ਰੁਪਈਆ।
ਠੀਕ ਹੈ।
ਮੇਰੀ ਗੱਲ ਸੁਣ ਲਾ, ਮੂੰਗੀ ਦਾ ਕੁਆਂਟਲ ਸਾਰਾ ਤੇ ਵਢਾਈ ਤੂੰ ਦੇਣੀ ਇਹਨਾਂ ਨੂੰ।
ਵਡਾਈ ਵੀ ਤੁਸੀਂ ਦੇਣੀ ਜੇ, ਮੈਂ ਥੋੜਾ ਜਿਹਾ ਤੇਰੇ ਪੱਲੋਂ ਪੈੜੇ ਨੇ ਗਏ।
ਲੜਾਈ ਆਪੇ ਦੇ ਦਾਂਗੇ ਯਾਰ, ਤੂੰ ਛੇ ਹਜ਼ਾਰ।
ਚੱਲ ਤੂੰ ਛੇ ਹਜ਼ਾਰ ਰੁਪਈਆ ਫੜਾ ਕੁਆਂਟਲ। ਸੁਣ ਲਾ, ਜੇ ਤੂੰ ਮੁੱਕਰਿਆ ਤੂੰ ਬੇਜ਼ਬਾਨ ਨਹੀਂ।
ਹੋ ਗਈ। ਹਾਂ ਹਾਂ, ਕੋਈ ਗੱਲ ਨਹੀਂ, ਵਡਾਈ ਤੁਸੀਂ ਦੇਣੀ ਜੇ।
ਬਸ ਸਾਡੀ ਛੇ ਹਜ਼ਾਰ ਤੇਰਾ ਸੌਦਾ ਮੁੱਕ ਗਿਆ। ਵਢਾਈ ਅਸੀਂ ਸਾਡਾ ਛੇ ਹਜ਼ਾਰ ਤੇਰਾ ਰੇਟ ਮੁੱਕ ਗਿਆ ਜਾਣਾ ਕੁਆਂਟਲ।
ਠੀਕ ਹੈ, ਤੂੰ ਇਹਨੂੰ ਸੁਕਾਓ ਇਹਨੂੰ ਇੱਥੇ ਬਾਈ। ਇਹ ਪਝੱਤਰ ਸੌ ਵੱਧ ਤੋਂ ਵੱਧ।
ਯਾਰ ਆਪਣੇ ਵੱਲੋਂ ਭਲਾ ਵੇਚ ਲੈ ਅੱਠ ਹਜ਼ਾਰ ਰੁਪਈਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਆਪਾਂ ਛੇ ਆਪਾਂ ਛੇ ਹਜ਼ਾਰ ਦੇ ਹਿਸਾਬ
ਬਾਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਆਪਾਂ ਇਹਨਾਂ ਨੂੰ ਛੇ ਹਜ਼ਾਰ ਮੂੰਗੀ ਦਾ ਲਾਦਾ ਕੁਆਂਟਲ ਦੇ ਹਿਸਾਬ ਨਾਲ। ਆਪਾਂ ਨੂੰ ਲੈ ਲਈਏ ਕਿ ਨਾਲ ਇਹ ਵੀਡੀਓ ਮੈਂ ਹੁਣੇ ਪਾ ਦੇਣੀ ਹੈ ਤੇ ਆਪਾਂ ਰੇਟ ਅਜੇ ਆਪਣਾ ਅੱਧਾ ਕੁ ਪੌਣਾ ਘੰਟਾ ਰਹਿੰਦਾ ਇਹਨਾਂ ਦਾ ਫੈਸਲਾ ਹੋਣ ਚ, ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਹੈ।
ਕੋਈ ਫੈਸਲਾ ਹੋਣ ਜੇ ਨਹੀਂ, ਕੋਈ ਫੈਸਲਾ ਹੋਣ ਜੇ। ਛੇ ਹਜ਼ਾਰ ਰੁਪਈਏ ਰੇਟ ਮੁੱਕ ਗਿਆ ਤੇਰੇ ਨਾਲ।
ਹੋ ਗਿਆ।
ਹਾਂ, ਤੇ ਜਦੋਂ ਮੈਂ ਮਸ਼ੀਨ ਬਾਹਰ ਹੋਈ ਤੇ ਗੱਟੇ ਲੈ ਕੇ ਆ ਜੀ ਆਪਦੇ।
ਅੱਛਾ ਚਲੋ ਠੀਕ ਹੈ, ਇਹਨਾਂ ਤੋਂ ਅਹ, ਸੁਕਾ ਕੇ ਤਰਾਸ ਨੂੰ ਦੇਣਾ, ਫਿਰ ਆਪਾਂ ਕਰਾਂਗੇ ਹੈ।
ਬਸ ਠੀਕ। ਨਾ ਨਾ ਵੀਰੇ, ਸੁਕਾ ਕੇ ਫਿਰ ਸੱਤ ਹਜ਼ਾਰ ਰੁਪਈਆ ਹੀ ਐਵੇਂ ਗੱਟੇ 'ਚ ਪਵਾ ਲਾ ਤੇ ਛੇ ਹਜ਼ਾਰ ਰੁਪਈਆ ਨਾਲ ਤੇਰਾ ਰੇਟ ਮੁੱਕ ਗਿਆ ਬਸ।
ਤੇ ਇਹ ਬਾਤ ਕਿੰਨੀ ਘਟ ਜਾਏਗੀ? ਵੀਹ ਕਿਲੋ ਘਟ ਜਾਏਗਾ ਵਜਨ, ਹੋਰ ਕੀ ਹੋ ਜਾਊਗਾ?
ਤੇ ਤੂੰ ਤਾਂ ਵੇਚਣੀ ਤੂੰ ਪਚੱਤਰ ਸੌ ਆ, ਪੰਜ ਕੁਆਂਟਲ ਮਗਰ ਤੈਨੂੰ ਪਚੱਤਰ ਪਚੱਤਰ ਸੌ ਬਚਣਾ ਹੈ ਤੇ ਪੱਚੀ ਸੌ ਤੂੰ ਕੱਢ ਲਾ, ਉੱਡ ਗਿਆ ਤੇ ਪੰਜ ਹਜ਼ਾਰ ਤੈਨੂੰ ਫਿਰ ਵੀ ਬਚ ਜਾਣਾ।
ਉਹ ਐਵੇਂ ਕੀ ਪਤਾ ਕਿੰਨੀ ਵਿਕਣੀ ਹੈ।
ਕੁੜੀ ਛੋਟੀ ਤੋਂ ਤਿੰਨ ਹਜ਼ਾਰ ਪਾ ਲਈ।
ਕਾਕੂ ਇਹਨਾਂ ਨਾਲ ਠੇਕਾ ਹੋ ਗਿਆ ਆਪਣਾ।
ਇਹ ਭੈਣ ਤੇ ਪੰਜ
ਚੱਲ ਚੰਗਾ ਹੋ ਗਿਆ, ਠੇਕਾ ਹੋ ਗਿਆ ਨਾ।
ਗੱਲ ਤਾਂ ਸੁਣ ਲੈ, ਛੇ ਹਜ਼ਾਰ ਦੇ ਹਿਸਾਬ ਨਾਲ ਚਾਹੇ ਤੂੰ ਤੂੰ ਜਾਣੀ ਤੂੰ ਲੈ ਜਾ, ਤੈਨੂੰ ਰੁਪਈਆ ਤਿੰਨ ਚਾਰ ਹਜ਼ਾਰ ਬਚ ਜਾਣਾ ਈ।
ਨਹੀਂ, ਤੂੰ ਹੀ ਲੈ ਜਾ ਜਾਂ ਤੈ- ਤੈਨੂੰ ਛੱਡਿਆ ਬਸ ਸਾਰਾ ਕੰਮ, ਲੈ ਜਾ।
ਮੈਂ ਲੈ ਜਾ ਛੇ ਹਜ਼ਾਰ
ਨਹੀਂ, ਹੁਣ ਇਹ ਗੱਲ 'ਚ ਤੂੰ ਪੱਕਾ ਹੈ?
ਹੋਰ ਲੈ ਜਾ, ਲੈ ਜਾ, ਲੈ ਜਾ।
ਪੱਕਾ? ਹਾਂ, ਛੇ ਹਜ਼ਾਰ ਦੇ ਹਿਸਾਬ ਨਾਲ।
ਜੇ ਤੂੰ ਨਾ ਲੈ ਕੇ ਜਾਵੇਂ, ਅਸੀਂ ਤੇਰੇ ਤੋਂ ਪੈਸੇ ਲੈਣਦਾਰ ਆ।
ਹੂੰ ਹਾਂ ਹਾਂ,
ਬਸ ਜਿੰਨੇ ਕੁਆਂਟਲ ਹੋਈ
ਕਿ ਆਹ ਕੁਆਟਰ ਤੋਲ ਕੇ
ਪੈਸੇ ਗੂਗਲ ਪੇ ਹੁਣੇ ਕਰਦਾ ਯਾਰ, ਤੂੰ ਕਿਹੜੀ ਗੱਲ ਕਰ।
ਉਹ ਸਾਈ ਦੇ ਦੇਣਾ ਮੈਂ ਪੰਜ ਹਜ਼ਾਰ, ਦੋ ਤਿੰਨ ਹਜ਼ਾਰ ਦੇ ਦੇਣਾ ਸਾਈ ਹੈ।
ਪੰਜ ਹਜ਼ਾਰ ਕਰ ਜਾ ਸਾਈ, ਠੀਕ ਹੈ, ਪੰਜ ਹਜ਼ਾਰ ਕਰ ਸਾਈ।
ਆ ਫਿਰ ਭ- ਜੇ ਤੂੰ ਭੱਜ ਗਿਆ ਤੇਰਾ ਪੰਜ ਹਜ਼ਾਰ ਗਿਆ।
ਤੂੰ ਮੇਰਾ ਮੇਰੇ ਨਾਲ ਰਲ ਜਾ ਹਿੱਸੇ ਜਾ ਤੇ ਮੇਰੇ ਨਾਲ ਦੋ ਦੋ ਹਜ਼ਾਰ ਰੁਪਈਆ ਬਣ ਜਾਣਾ ਈ।
ਨਹੀਂ ਨਹੀਂ, ਤੂੰ ਕੱਲਾ ਹੀ ਬੰਦਾ ਠੀਕ ਹੈ, ਕੱਲਾ ਬੰਦਾ ਚੰਗਾ ਹੁੰਦਾ।
ਮੇਰੀ ਗੱਲ ਸੁਣ ਲਓ, ਦੋਵੇਂ ਜਾਣੇ ਰਲ ਜਾਓ, ਦੋਵੇਂ ਜਾਣੇ ਰਲ ਜਾਓ।
ਤੂੰ ਚਾਰ ਹਜ਼ਾਰ ਵਧਾਈ ਮੈਂ ਲੈ ਜਾਵਾਂਗਾ ਆਪੇ,
ਤੈਨੂੰ ਵਢਾਈ ਤਾਂ ਲੈ ਦਾਂਗਾ, ਵਢਾਈ ਨਹੀਂ ਤੇ ਰਹਿੰਦੀ।
ਓ ਯਾਰ ਤੂੰ ਸਾਰੇ ਕੰਮ ਛੱਡ, ਉੱਕਾ ਪੁੱਕਾ ਪੱਚੀ ਹਜ਼ਾਰ ਦੇ ਵੱਢ ਕੇ ਤੁਸੀਂ ਦੋਵੇਂ ਲੈ ਜਾਓ।
ਪੱਚੀ ਹਜ਼ਾਰ ਦੀ ਥੋੜਾ ਹੈਗੀ ਏ, ਤੂੰ ਐ ਧੱਕਾ ਕਰ ਵੱਢ ਕੇ ਦੇ ਦੇਖ, ਕੱਲ ਨੂੰ ਵੜਿੰਦੀ ਕਿ ਪਰਸੋਂ ਵੜਿੰਦੀ ਆ।
ਉੱਕਾ ਪੁੱਕਾ ਵੱਢ ਕੇ ਤੁਸੀਂ ਲੈ ਜਾਓ,
ਲੈ ਲੈ ਜਾਂਦੀ ਲੈ।
ਵੱਢ ਜਾਵਾਂਗਾ ਮੈਂ, ਪਾ ਅੱਠਾਂ ਦਿਨਾਂ ਨੂੰ ਵੱਢ ਕੇ ਜਾਵਾਂ। ਮੂੰਗੀ ਲੈ ਜੀ
ਯਾਰ, ਜਿੰਨੀ ਹੈਗੀ ਅੱਜ ਉਨੀ ਤਾਂ ਲਿਆ ਨਾ।
ਆ।
ਆਹੋ, ਦੋ ਕੁਆਂਟਲ ਹੋ ਗਏ, ਦੋ ਤਾਂ ਆਪਾਂ ਤੁਸੀਂ ਤੋਂ ਇੱਥੇ ਆਪਾਂ ਤੋਲ ਕੇ ਇੱਥੇ ਰੱਖ ਲਾਂਗੇ, ਠੀਕ ਹੈ। ਇੱਥੇ ਮੈਂ ਘਰੋਂ ਚੁੱਕ ਜਾਵਾਂਗਾ ਜਦ ਲੈ
ਨਹੀਂ ਤੋਲ ਕੇ ਅਸੀਂ
ਨਹੀਂ ਨਹੀਂ, ਆਹੀ ਗੱਡੀ
ਨਹੀਂ ਨਹੀਂ, ਤੂੰ
ਕੀ
ਗੱਡੀ ਤੇ ਛੱਡ ਆਉਣੇ।
ਪਾ ਘਰੇ ਛੱਡ ਆਵਾਂਗੇ।
ਕੰਡਾ ਪਾ ਤੇ ਤੋਲ ਕੇ ਗੱਡੀ ਤੇ ਤੇਰੇ ਘਰੇ ਲਾ, ਹੁਣ ਤੇਰੇ ਪੈਸੇ ਰੱਖ।
ਹਾਂ, ਪੈਸੇ ਗੂਗਲ ਪੇ ਕਰਦਾ ਮੈਂ ਕਰਦਾ।
ਪੈਸੇ ਵੀ ਪੈਸੇ ਵੀ ਤੈਨੂੰ ਪੰਜ ਹਜ਼ਾਰ ਦੇ ਦੇ, ਬਾਕੀ
ਹਾਂ
ਬਾਕੀ ਦਸਾਂ ਦਿਨਾਂ ਨੂੰ ਦੇ ਦੇ।
ਦਸਾਂ ਦਾ ਬਸ ਕੋਈ ਚੱਕਰ
ਠੀਕ ਹੈ,
ਬਸ ਠੀਕ ਆ।
ਜਾ ਤੂੰ ਚੁੱਕ ਮੂੰਗੀ ਚੁੱਕ ਛੇ ਹਜ਼ਾਰ
ਚਲੋ ਕੱਢਾਂਗੇ ਤੇ ਫੇਰ ਹੀ ਏ, ਤੁਸੀਂ ਕਾਹਲੇ ਕੇ ਪੈਂਦੇ ਏ।
ਇਹ ਛੋਟਾ ਹੈ ਕਿੰਨੀ ਹੈ ਸਾਡੀਆਂ।
ਛੋਟਾ ਤਾਂ ਬਹੁਤ ਕਰਦੇ ਐ, ਛੋਟਾ ਟੈਨਸ਼ਨ ਨਾ ਲੈ ਤੂੰ।
ਆਹ ਭਲਾ ਤੁਸੀਂ ਘਰੇ ਜਾਂਦੇ ਨੂੰ ਹਾਰਨ ਲਾ ਹੀ ਲਿਆ ਸੀ ਮਸ਼ੀਨ ਤੋਂ।
ਅਰਨ ਕੀ ਸਾਡੀ ਉਹ ਪਾਣੀ ਵਾਲੀ ਟੈਂਕੀ ਲਾਈ, ਉਹ ਜਾਣਾ ਚੁੱਕ ਲੈ ਥੱਲੇ ਲੱਥੀ ਲਦਾਈ ਦੇ, ਉਹ ਹੀ ਘਰੇ ਰੱਖ ਲੈ, ਆਪਦੇ ਕੰਮ ਆਊਗੀ।
ਲੈ ਸੌਦਾ ਸੌਦਾ ਆਇਆ ਨਾ ਤੂੰ ਸੌਦੇ ਦੇ ਬਾਅਦ ਇੱਕ ਦਿਨ ਏਅਰ ਕੈਲੰਡਰ ਵੀ ਬਦਲਿਆ।
ਸੌਦੇ ਤੋਂ ਪਹਿਲਾਂ ਮੈਂ ਬਾਅਦ
ਵੇਖ ਲੈ
ਕਿੰਨੇ?
ਇਹ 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 ਜਿਹੜਾ ਪੇਜ ਵਾਲਾ ਵਲੌਗ ਵਾਲਾ, ਇਹਨੇ ਮੰਨ ਲਓ ਸੌਦਾ ਕਰਕੇ ਪਾਣੀ ਵਾਲੀ ਟੈਂਕੀ ਵੀ ਲਾ ਲਈ ਤੇ ਹਰਨ ਵੀ ਲਾ ਲਈ।
ਤਾਇਆ, ਇਹਨਾਂ ਨੂੰ ਇਹਨਾਂ ਨੂੰ ਬਾਰਾਂ ਵਾਲੀ ਮਸ਼ੀਨ ਨਹੀਂ ਲਈ ਜਦੋਂ ਇਹਨਾਂ ਪਤਾ ਕੀ ਕੀਤਾ
ਨਹੀਂ ਤੇ ਜਿਹੜੇ ਜਿਹੜੀ ਤੁਸੀਂ ਅਗਾਂਹ ਦਿੱਤੀ ਏ, ਉਹਨੂੰ ਤਸੱਲੀ ਕਰਕੇ ਦਿੱਤੀ ਉਹਨੂੰ, ਜਿਹੜੀ ਮਾੜੀ ਰਨ ਕਰੇ ਦੀ ਤੁਸੀਂ ਕੱਢ ਲਈਏ।
ਯਾਰ, ਜਦੋਂ ਅਸੀਂ ਅਸੀਂ ਉਦੋਂ ਬਾਅਦ ਸੌਦੇ ਅਸੀਂ ਮੇਰੀ ਗੱਲ ਸੁਣ, ਜਿੱਥੋਂ ਲਿਆਂਦੀ ਨਾ ਜਦੋਂ ਅਸੀਂ ਸੌਦੇ ਤੋਂ ਪਹਿਲਾਂ ਉਹਨਾਂ ਟੈਂਕੀ ਟੂੰਕੀ ਸਾਰਾ ਕੁਝ ਲਾ ਲਿਆ।
ਅਸੀਂ ਸੌਦੇ ਤੋਂ ਪਹਿਲਾਂ ਲਾਉਣੇ ਕਿਹੜਾ ਮੁੱਲ ਲਾਉਣਾ, ਸੌਦੇ ਤੋਂ ਬਾਅਦ ਨਹੀਂ ਕੋਈ ਚੀਜ਼ ਲਾਈ।
ਉਦੋਂ ਬਾਅਦ ਅਗਲਾ ਵੇਖ ਕੇ ਲਗਿਆ ਨਾਲ ਜਾਂਦਾ ਬੇਸ਼ੱਕ ਨਾ ਜਾਂਦਾ।
ਨਹੀਂ, ਹੁਣ ਪੁੱਛਿਆ ਫੋਨ ਲਾ, ਚੱਲੀ ਚੱਲੀ ਕੋਈ ਨਹੀਂ ਉਹਨਾਂ ਕੋਲੋਂ, ਮੈਨੂੰ ਤਾਂ ਲੱਗਦਾ ਨਹੀਂ ਚੱਲੀ ਨਹੀਂ, ਵੇਚਣੀ ਉਹਨਾਂ ਕੋਲ ਕਾਹਦੀ ਚੱਲਣੀ ਸੀ ਜਿਹੜੀ ਆ।
ਕਿੰਨਾ ਕੁ ਉਹਨਾਂ ਵੇਚਤੀ ਉਹਨਾਂ ਗਾਂ ਵੇਚਤੀ ਆਓ ਚਾਚਾ ਨਹੀਂ ਤੁਹਾਡੇ ਕੋਲੋਂ ਨਹੀਂ ਤੇ ਦੋਸਤ ਕਿਤੇ ਚੱਲਣੀ।
ਨਹੀਂ ਨਹੀਂ ਚਲਾਈ, ਮੈਂ ਤਾਂ ਦਸ ਸਾਲ ਚਲਾ ਲਈ ਸੀ। ਮੇਰੇ
ਲਿਫਾਫਾ ਹੀ ਬੰਦ ਕਰਿਆ ਕਰ ਸਟਾਰਟ ਕਰਨਾ।
ਆ ਨਾ
ਕਿੰਨਾ ਟਾਈਮ ਲੱਗੂਗਾ ਹੁਣ ਨੰਬਰਦਾਰ ਸਾਹਿਬ, ਕਿੰਨਾ ਟਾਈਮ ਲੱਗੂਗਾ?
ਇਹ ਫੋਰਮੈਨ ਨੂੰ ਪਤਾ,
ਇੱਕ ਹੀ ਗੱਲ, ਬੈਲਟ ਕਿਵੇਂ ਟੁੱਟ ਗਈ ਆ?
ਇਹ ਬੈਲਟ ਨੇ ਇੱਕ ਇੱਥੇ ਬਿੱਟੂ ਹੈ ਗੋਬਿੰਦਗੜ੍ਹ ਦਾ, ਉਹਦੀ ਨਜ਼ਰ ਏਡੀ ਮਾੜੀ
ਅੱਛਾ, ਨਜ਼ਰ ਲੱਗ, ਮੈਂ ਤਾਂ ਕੈਮਰਾ ਲਾ ਕੇ ਆਇਆ ਕਿ ਨਜ਼ਰ ਕਿੱਥੇ ਲਾਣ ਆਇਆ ਮੈਂ ਮੈਂ ਤਾਂ ਕਹਿੰਦਾ ਉੱਧਰ ਨੂੰ ਵਾੜਗਾ ਵੱਢ ਹੀ ਆਦੇ। ਨਹੀਂ
ਇਹਦੀ ਬਣਾਓ ਢੇਰੀ ਉੱਥੇ ਤੇ ਮਾਰੋ।
ਆ ਆ ਗੱਲ ਹੈ।
ਕਿਹੜਾ ਚੈਨਲ ਤੇਰਾ?
ਬੈਲਟ ਜੀ, ਬੈਲਟ ਤਾਂ ਵੈਸੇ ਮੈਨੂੰ ਨਵੀਂ ਲੱਗਦੀ ਹੈ। ਬੈਲਟ ਕਿੰਦੇ ਕੋਲ ਲਿਆ ਕਾਕੂ? ਛਿੰਦੇ ਕੋਲੋਂ।
ਉਹਦਾ ਇਹ
ਰੋ ਨਾ ਲੋ, ਰੋ ਨਾ ਲੋ।
ਹੋਰ ਹੋ ਗਈ ਬਸ, ਬਿਲਕੁਲ ਸਹੀ ਹੈ।
ਸਹੀ ਆ, ਸਹੀ ਆ। ਬੰਦ ਕਰ ਦੇ ਇੱਕ ਵਾਰੀ, ਬੰਦ ਕਰ ਦੇ ਮਣੀ ਓਏ।
ਆਈ ਹੋਈ ਕਰਾ ਲਓ ਇੱਕ ਵਾਰੀ, ਆਈ ਹੋਈ ਕਰਾ ਲੈਂਦੇ ਇੱਕ ਵਾਰੀ।
ਆਈ ਸਹੀ, ਦੋ ਪਾਸੇ ਬੈਲਟ ਸਹੀ ਆਈ ਆ। ਉਹ ਬੰਦ ਕਰ ਮਣੀ।
ਕਰਦੇ ਬੰਦ ਵੀ।
ਮਾੜੀ ਹੋਰ ਚੁੱਕ ਦੀ।
ਨਹੀਂ, ਇੰਨੇ ਵਿੱਚ ਜਾਣ ਦੇ ਇੰਨੀ ਚੱਲਣੀ ਵਿੱਚ,
ਨਹੀਂ, ਸਹੀ, ਦੋ ਪਾਸੇ ਬਰਾਬਰ ਏ।
ਨਹੀਂ ਠੀਕ ਢਿੱਲੀ
ਬਾਹਰ ਬੰਦੇ ਤਾਂ ਬਾਹਰ ਨਹੀਂ ਹੋਣੀ ਚਾਹੀਦੀ, ਵਿੱਚ ਚੱਲਣੀ ਚਾਹੀਦੀ। ਥੋੜ੍ਹੀ ਦੋ ਪਾਸੇ ਵਿੱਚ ਚੱਲਦੀਆਂ ਪਈਆਂ ਨੇ, ਨਾਲੇ ਜਾਇਜ਼ ਇੰਨੀਆਂ ਕੱਸ ਦੇਣਾ ਟਾਈਟ ਕਰਕੇ ਚੰਗੀ ਤਰ੍ਹਾਂ। ਉਹ ਚਾਬੀ ਲਾ ਛੱਤੀ ਵਾਲਾ ਪਾਸਾ।
ਗਰਮੀ ਹੋ ਗਈ।
ਹਾਂ,
ਨਹੀਂ
ਰਹਿਣ ਦੇ ਫਿਰ, ਉਹ ਵੇਖ ਲਾ ਗਏ। ਗਿੱਲੇ ਥਾਂ ਕੋਈ ਫਾਇਦਾ ਤਾਂ ਨਹੀਂ ਹੋਣਾ ਕਿ ਫਾਇਦਾ ਕੁਛ ਸੇਵਾ ਗਿੱਲੇ ਥਾਂ 'ਚ ਉਧਰ ਇਹ ਚੱਲ ਜਾਏਗੀ ਉਹ ਪਾਸੇ।
ਆਈ ਠੀਕ ਆ ਮਸ਼ੀਨ ਦੀ।
ਇਹ ਜੀ ਨਾਲ ਥੋੜੀ ਜਿਹੀ ਉਧਰ ਛੱਡਦੇ ਆ ਗਿੱਲੇ ਖੇਤ ਕਰਕੇ, ਜਿੰਨਾ ਜਿੰਨੇ ਮਸ਼ੀਨ ਸਹੀ ਤੁਰਦੀ ਓਨੇ ਨਹੀਂ ਵੱਢਣਗੇ। ਤੇ ਮਸ਼ੀਨ ਆਈ ਜੀ ਐਸ ਵਿਸ਼ਾਲ ਨੌ ਸੌ ਅਠਾਸੀ, ਇਹ ਲਾਗੇ ਪਿੰਡ ਦੀ ਆ, ਇੱਥੋਂ ਨਾਲ ਹੀ ਪਿੰਡ ਆ ਸਾਹਮਣੇ ਮਿਸ਼ਰੀ ਵਾਲੇ ਤੋਂ। ਤੇ ਕੰਮ ਬਹੁਤ ਵਧੀਆ ਕਰ ਰਹੀ ਆ ਐਸਐਮਐਸ ਤੋਂ ਬਿਨਾਂ। ਤੇ ਆ ਆਪਣੀ ਕੰਬਾਈਨ ਕੋਲੇ ਜਿਹੜੀ ਇੱਧਰ ਪਾਰ ਚੱਲ ਰਹੀ ਆ, ਇਹਦੇ ਸਾਹਮਣੇ ਹੀ ਮਥਾੜੂ, ਉਹਦੇ ਪਿੱਛੇ ਵੀ ਐਸਐਮਐਸ ਲੱਗਿਆ, ਉਹਦੇ ਕੋਲ ਚੱਲਦੇ ਆ ਹੁਣ ਆਪਾਂ। ਇਹਦਾ ਇੰਨਾ ਹੀ ਬਲੌਗ ਆ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਦੇਖੋ ਜੀ, ਕੋਸ਼ਿਸ਼ ਜ਼ਰੂਰ ਕਰ ਰਿਹਾ ਬੰਦਾ, ਜਿਵੇਂ ਜਿੰਨੀ ਵੀ ਵੱਢ ਹੁੰਦੀ ਵੱਢੂਗਾ ਕੋਈ ਵੀ, ਜਾਣੀ ਕਿ ਚੱਲਣ ਦੀ ਸੰਭਾਵਨਾ ਵੀ ਜਿੱਦਾਂ ਕਿ ਮਸ਼ੀਨ ਚੱਲ ਰਹੀ ਹੈ ਉਨੀ ਕੋ ਆਪਣੇ ਪੂਰੀ ਕੋਸ਼ਿਸ਼ ਕਰ ਰਿਹਾ ਵੱਢਣ ਵਾਸਤੇ ਵੀ ਚੱਲ ਜਿੰਨੀ ਵੱਢੀ ਹੈ ਓਨਾ ਹੀ ਫਾਇਦਾ ਵੀ ਜਿੰਨੀ ਵਿੱਚ ਆ ਜਾਏ। ਤੇ ਬਾਕੀ ਗਿੱਲੇ ਖੇਤ ਕਰਕੇ ਥੋੜ੍ਹਾ ਪਿੱਛੇ ਨੂੰ ਕਰ ਰਿਹਾ। ਤੇ ਤੇ ਚੱਲਦੇ ਜੀ ਆਪਾਂ ਮਥਾੜੂ ਕੋਲੇ। ਸਤਿ ਸ਼੍ਰੀ ਅਕਾਲ ਜੀ। ਹੁਣ ਹੈ ਵੇਖ ਲਓ ਕਿ ਆਖਰੀ ਖਮਾਇਸ਼ ਗੀਤ ਕਿਸੇ ਦੀ। ਗਰਮੀ ਬਹੁਤ ਪੈ ਰਹੀ ਹੈ ਹਨਾ।
ਹੁਣ ਤੂੰ ਜਾ।